ਇਹ ਮਨੁੱਖਾ ਜਨਮ ਬੜਾ ਦੁਰਲਭ ਹੈ, ਕੀਮਤੀ ਹੈ। ਕਬੀਰ ਸਾਹਿਬ ਕਹਿੰਦੇ ਜਿਵੇਂ ਇੱਕ ਫਲ ਦਰਖਤ ਦੇ ਨਾਲੋਂ ਪੱਕ ਕੇ ਟੁੱਟ ਕੇ ਥੱਲੇ ਡਿੱਗ ਜਾਂਦਾ, ਦੁਬਾਰਾ ਨਹੀਂ ਲੱਗ ਸਕਦਾ। ਇੱਕ ਪੱਤਾ ਦਰਖਤ ਦੇ ਨਾਲੋਂ ਟੁੱਟ ਜਾਂਦਾ, ਦੁਬਾਰਾ ਨਹੀਂ ਸ਼ਾਖ ਦੇ ਨਾਲ ਜੁੜ ਸਕਦਾ। ਇਸੇ ਤਰ੍ਹਾਂ ਇੱਕ ਵਾਰ ਮਨੁੱਖਾ ਜਨਮ ਚਲਾ ਗਿਆ, 84 ਲੱਖ ਜੂਨਾਂ ਦਾ ਗੇੜ ਪੈਂਦਾ ਫਿਰ। ਕਈ ਜਨਮ ਭਏ ਕੀਟ ਪਤੰਗਾ, ਕੀੜੇ ਮਕੌੜੇ ਬਣ ਬਣ ਕੇ ਜਨਮ ਕੱਢਣੇ ਪੈਣਗੇ। ਕਦੇ ਗੰਦੀ ਨਾਲੀ ਦਾ ਕੀੜਾ ਬਣ ਗਿਆ, ਕਦੇ ਛੱਪੜ ਦੇ ਵਿੱਚ ਰਹਿਣ ਵਾਲਾ ਜੀਵ ਬਣ ਗਿਆ, ਕੀੜੇ ਬਣ ਗਏ। ਦੇਖੋ ਕਿਹੋ ਜਿਹੇ ਫਿਰ ਜਨਮ ਹੋਣੇ ਨੇ ਜੇ ਬੰਦਗੀ ਨਹੀਂ ਕਰਨੀ ਤਾਂ। ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ। ਕਦੇ ਹਾਥੀ ਵਰਗਾ ਵਿਸ਼ਾਲ ਜਾਨਵਰ ਬਣ ਗਿਆ, ਕਦੇ ਪਾਣੀ 'ਚ ਰਹਿਣ ਵਾਲੀ ਮੱਛੀ ਵਰਗਾ ਬਣ ਕੇ ਤੈਨੂੰ ਗੁਜ਼ਾਰਨਾ ਪੈਣਾ ਜੀਵਨ। ਕਿੰਨੀਆਂ ਮੁਸ਼ਕਲਾਂ ਨੇ ਫਿਰ ਉਹਨਾਂ ਦੀਆਂ। ਤੇ ਕਬੀਰ ਸਾਹਿਬ ਦਾ ਬੜੀ ਕਮਾਲ ਦੀ ਗੱਲ ਕਰ ਗਏ। ਕਹਿੰਦੇ ਜੇ ਮਨੁੱਖਾ ਜਨਮ ਪ੍ਰਾਪਤ ਕਰਕੇ ਵੀ ਬੰਦਗੀ ਨਾ ਕੀਤੀ, ਮਰ ਗਿਓ, ਪਸ਼ੂ ਦੀ ਜੂਨ ਮਿਲ ਗਈ, ਦੋਏ ਸਿੰਗ ਗੁੰਗ ਮੁਖ ਚਾਰ ਪਵ ਤਾਬ ਕੈਸੇ ਗੁਣ ਗਈ ਹੈ ਰੇ। ਜਦੋਂ ਕਹਿੰਦੇ ਸਿਰ ਤੇ ਦੋ ਸਿੰਗ ਆ ਗਏ, ਚਾਰ ਲੱਤਾਂ ਹੋ ਗਈਆਂ, ਪਸ਼ੂ ਦੀ ਉਦਾਹਰਨ ਦਿੰਦੇ ਨੇ ਮਹਾਰਾਜ, ਗੂੰਗਾ ਮੁਖ ਹੋ ਗਿਆ, ਫਿਰ ਕਹਿੰਦੇ ਦੱਸ ਕਿਵੇਂ ਗੁਣ ਗਾਵੇਂਗਾ। ਫਿਰ ਤਾਂ ਗੱਡੇ ਦੇ ਵਿੱਚ ਜੋੜ ਲੈਣਾ ਮਾਲਕ ਨੇ, ਭਾਰ ਲੱਦ ਲੈਣਾ ਉੱਤੇ, ਤੇ ਫਿਰ ਪਿੱਠ ਦੇ ਉੱਤੇ ਮਾਰ ਸਹਿਣੀ ਪੈਣੀ ਆ, ਤਾਂ ਤੁਰਿਆ ਜਾਣਾ, ਤੁਰਿਆ ਫਿਰ ਵੀ ਨਹੀਂ ਜਾਣਾ। ਕਿੰਨਾ ਕੀਮਤੀ ਹੈ ਮਨੁੱਖਾ ਜਨਮ। ਸਵਰੇ ਸੁੱਖ ਕੋਲ ਨੇ, ਫਿਰ ਵੀ ਬੰਦੇ ਦਾ ਦਿਲ ਨਹੀਂ ਕਰਦਾ ਕਿ ਮੈਂ ਬੰਦਗੀ ਕਰਕੇ ਆਪਣੇ ਸਵਾਸ ਸਫਲ ਕਰ ਜਾਵਾਂ। ਫਿਰ ਬੰਦਗੀ ਤੋਂ ਦੂਰ ਦੂਰ ਨੂੰ ਭੱਜਦਾ। ਜਿਹੜਾ ਕਦੇ ਮਾਂ ਦੇ ਗਰਭ ਦੇ ਵਿੱਚ ਪੁੱਠਾ ਲਟਕਿਆ ਹੋਇਆ ਸੀ, ਅਰਦਾਸ ਕਰਦਾ ਸੀ ਪਰਮੇਸ਼ਰ ਇੱਥੋਂ ਕੱਢ, ਇਹ ਗਰਭ ਤੋਂ ਬਾਹਰ ਲੈ ਜਾ, ਮੈਂ ਸੰਸਾਰ ਤੇ ਜਾਵਾਂਗਾ, ਨਾਮ ਜਪਾਂਗਾ। ਜਿੱਦਣ ਸੰਸਾਰ ਤੇ ਆ ਗਿਆ ਉਦਣ ਸਾਰਾ ਕੁਝ ਭੁੱਲ ਗਿਆ ਤੇ ਪਿਆਰ ਕਿਹਦੇ ਨਾਲ ਪਾ ਲਿਆ? ਪਹਿਲੇ ਪਿਆਰ ਲੱਗਾ ਥਣ ਦੁੱਧ, ਮਾਂ ਦੇ ਦੁੱਧ ਦੇ ਨਾਲ ਇੱਕ ਬੱਚੇ ਦਾ ਪਿਆਰ ਪੈ ਗਿਆ। ਦੂਜੇ ਮਾਏ ਬਾਪ ਕੀ ਸੁਧ, ਥੋੜਾ ਵੱਡਾ ਹੋਇਆ, ਹੁਣ ਮਾਂ ਪਿਓ ਦਾ ਪਤਾ ਲੱਗਣ ਲੱਗ ਪਿਆ, ਉਹਨਾਂ ਦੇ ਚਿਹਰਿਆਂ ਵੱਲ ਵੇਖ ਕੇ, ਉਹਨਾਂ ਦੀਆਂ ਗੱਲਾਂ ਸੁਣ ਸੁਣ ਕੇ ਹੱਸਦਾ ਹੈ। ਹੁਣ ਉਹਦੇ ਵਿੱਚ ਮੋਹਿਤ ਹੋ ਗਿਆ। ਤੀਜੇ ਭਇਆ ਭਾਬੀ ਵੇਵ, ਥੋੜਾ ਵੱਡਾ ਹੋਇਆ, ਭੈਣਾਂ ਭਾਈਆਂ ਦਾ ਪਤਾ ਲੱਗਣ ਲੱਗ ਪਿਆ, ਭਰਜਾਈਆਂ ਦਾ ਪਤਾ ਲੱਗਣ ਲੱਗ ਪਿਆ। ਚੌਥੇ ਪਿਆਰ ਉਪੰਨੀ ਖੇਡ, ਹੁਣ ਹਾਣ ਪ੍ਰਵਾਨ ਦੇ ਵਿੱਚ ਪਿਆਰ ਹੋਣ ਲੱਗ ਪਿਆ। ਪੰਜਵੇਂ ਖਾਣ ਪੀਣ ਕੀ ਧਾਂਤ, ਜਿਵੇਂ ਜਿਵੇਂ ਵੱਡਾ ਹੋਈ ਜਾਂਦਾ ਹੁਣ ਰਸ ਕਸ ਖਾਣ ਪੀਣ ਚੰਗਾ ਲੱਗਣ ਲੱਗ ਪਿਆ, ਹੁਣ ਘਰੋਂ ਬਾਹਰ ਭੱਜਦਾ, ਹੁਣ ਘਰ ਦੀ ਰੋਟੀ ਨਹੀਂ ਚੰਗੀ ਲੱਗਦੀ। ਛੇਵੇਂ ਕਾਮ ਨਾ ਪੁੱਛੈ ਜਾਤ, ਕਾਮ ਇੰਨਾ ਸਿਰ ਤੇ ਹਾਵੀ ਹੋ ਗਿਆ, ਮਾੜਾ ਕਰਮ ਕਰਨ ਲੱਗਿਆ, ਕਿਸੇ ਦੀ ਜਾਤ ਨਹੀਂ ਪੁੱਛਦਾ।
ਤੇ ਮਹਾਰਾਜ ਕਹਿੰਦੇ ਇਦਾਂ ਹੀ ਕਰਦਿਆਂ ਕਰਦਿਆਂ ਮਨੁੱਖ ਨੇ ਸਾਰੀ ਜ਼ਿੰਦਗੀ ਆਪਣੀ ਬੰਦਗੀ ਤੋਂ ਬਿਨਾਂ ਕੱਢ ਦਿੱਤੀ। ਕਦੇ ਸੋਚਿਆ ਹੀ ਨਹੀਂ ਮਨਾ, ਖਾਲੀ ਹੱਥ ਆਇਆ ਸੀ, ਕਿੰਨਾ ਅਡੰਬਰ ਰਚ ਲਿਆ, ਕਿੱਥੇ ਲੈ ਕੇ ਜਾਣਾ, ਸਾਰਾ ਕੁਝ ਇੱਥੇ ਰਹਿ ਜਾਣਾ, ਨਾਲ ਕੁਝ ਨਹੀਂ ਜਾਣਾ। ਬੈਂਕ ਦੇ ਵਿੱਚ ਪੈਸਾ ਜਮ੍ਹਾਂ ਕਰਾਉਂਦੇ ਆ, ਬੈਂਕ ਵਾਲੇ ਵੀ ਪੁੱਛਦੇ ਨੇ, ਭਾਈ ਇਹ ਪੈਸਾ ਨਹੀਂ ਤੇਰਾ, ਤੂੰ ਸਾਨੂੰ ਇੱਕ ਗੱਲ ਲਿਖ ਕੇ ਦੇ ਕਿ ਤੇਰੇ ਮਰਨ ਤੋਂ ਬਾਅਦ ਇਹ ਪੈਸੇ ਦਾ ਵਾਰਸ ਕੌਣ ਹੈ, ਜਿਹਨੂੰ ਨੋਮਨੀ ਕਿਹਾ ਜਾਂਦਾ, ਉਹ ਲਿਖਾ, ਉਹਦਾ ਨਾਂ ਕੀ ਹੈ। ਬੈਂਕ ਵਾਲੇ ਵੀ ਕਹਿ ਦਿੰਦੇ ਨੇ ਜਿਹੜੇ ਰੱਖਣ ਲੱਗੇ ਆ ਨਾ ਪੈਸੇ, ਮਤ ਜਾਣੀ ਕਿ ਮੇਰੇ ਨੇ, ਇਹਦਾ ਵਾਰਸ ਕੌਣ ਹੈ ਉਹਦਾ ਨਾਂ ਲਿਖਾ ਦੇ। ਅਸੀਂ ਫਿਰ ਨਹੀਂ ਸਮਝਦੇ, ਸਾਨੂੰ ਇੱਕ ਸੰਕੇਤ ਤਾਂ ਉੱਥੋਂ ਹੀ ਮਿਲ ਗਿਆ। ਭਾਈ ਬੰਦਗੀ ਤਾਂ ਛੱਡ ਲਈ, ਦਿਨ ਰਾਤ ਕੰਮਾਂ ਕਾਰਾਂ 'ਚ ਲੱਖਾਂ ਰੁਪਈਆ ਇਕੱਠਾ ਕਰ ਲਿਆ, ਸਭ ਕੁਝ ਜਾਂਦਾ ਰਿਹਾ। ਕੋਈ ਐਸੀ ਚੀਜ਼ ਨਹੀਂ ਜਿਹੜੀ ਬੰਦੇ ਨੇ ਆਪਣੇ ਸੁੱਖ ਦੇ ਲਈ ਨਹੀਂ ਖਰੀਦੀ। ਜਤਨ ਬਹੁਤ ਸੁਖ ਕੇ ਕੀਏ, ਬਹੁਤ ਯਤਨ ਕਰ ਲਏ ਸੁੱਖਾਂ ਦੇ, ਦੁੱਖ ਕੋ ਕੀਓ ਨਾ ਕੋਏ। ਇਹ ਮੌਤ ਦੇ ਦੁੱਖ ਤੋਂ ਬਚਣ ਦੇ ਲਈ ਕੋਈ ਯਤਨ ਨਹੀਂ ਬੰਦੇ ਨੇ ਕੀਤਾ। ਜੇ ਕਹਿ ਦਈਏ ਭਾਈ ਮਰਨਾ ਵੀ ਹੈ, ਕਹਿੰਦੇ ਮਾੜੇ ਬਚਨ ਨਹੀਂ ਬੋਲੀਦੇ। ਅਸੀਸ ਵੀ ਇਹੀ ਮਿਲਦੀ ਹੈ, ਕਿਸੇ ਦੇ ਪੈਰੀਂ ਹੱਥ ਲਾਓ ਤੇ ਅੱਗਿਓਂ ਬਚਨ ਕੀ ਨਿਕਲਦਾ, ਰੱਬ ਤੇਰੀ ਉਮਰ ਲੰਮੀ ਕਰੇ। ਭਾਵ ਕਿ ਮਰਨਾ ਕੋਈ ਨਹੀਂ ਚਾਹੁੰਦਾ, ਸਾਰੇ ਜਿਉਣਾ ਚਾਹੁੰਦੇ ਨੇ, ਪਰ ਇੱਕ ਦਿਨ ਮਰਨਾ ਪੈਣਾ ਹੈ। ਮਰਨਾ ਸੱਚ ਹੈ, ਜਿਉਣਾ ਝੂਠ ਹੈ। ਇੱਕ ਦਿਨ ਸੱਚ ਦੇ ਮਗਰ ਤੁਰਨਾ ਪਵੇਗਾ ਤੇ ਮੌਤ ਆਵੇਗੀ। ਪਰ ਜੇ ਕੁਝ ਹੈ ਪੱਲੇ ਦੇ ਵਿੱਚ, ਉਹ ਬੰਦਗੀ ਵਾਲਾ ਝੋਲਾ, ਬੰਦਗੀ ਵਾਲਾ ਪਲੜਾ ਭਾਰੀ ਹੋ ਜਾਣੀ ਹੈ। ਸੋ ਗਾਲੀ ਰੱਬ ਕੀਆਂ, ਭਾਈ ਰੱਬ ਨੇ ਉਹ ਕੁਝ ਕਰਕੇ ਵਿਖਾ ਦਿੱਤਾ ਹੈ।
ਵਾਹਿਗੁਰੂ।
ਮਲ ਕਲ ਮੌਤ ਜਾਇਆ ਵਸੀ,
ਸਭ ਦਰਵਾਜ਼ੇ ਭੰਨ।
ਇਹ ਮੌਤ ਦੇ ਕੋਈ ਨਹੀਂ ਬਚ ਸਕਦਾ, ਇਹ ਆਉਣੀ ਹੈ। ਪਰ ਮੌਤ ਤੋਂ ਪਹਿਲਾਂ ਪਹਿਲਾਂ ਬੰਦਗੀ ਕਰ ਲਈਏ, ਚੰਗੇ ਕਰਮ ਕਰ ਲਈਏ, ਨਹੀਂ ਤਾਂ ਜਿਵੇਂ ਖਾਲੀ ਹੱਥ ਸੰਸਾਰ ਤੇ ਜਨਮ ਹੁੰਦਾ, ਨਾ ਬੰਦਗੀ ਕਰੇਗਾ ਫਿਰ ਮਹਾਰਾਜ ਕਹਿੰਦੇ।